ਸਮਾਜ ਸੇਵਾ ਦੇ ਖੇਤਰ 'ਚ ਆਪਣੀ ਇੱਕ ਵੱਖਰੀ ਪਹਿਚਾਣ ਬਣਾਉਣ ਵਾਲੀ ਸੰਗਰੂਰ ਦੀ ਨਾਮਵਰ ਸ਼ਖਸੀਅਤ ਪ੍ਰੀਤੀ ਮਹੰਤ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੇ ਜਨਮ ਦਿਨ ਮੌਕੇ ਜ਼ਿਲ੍ਹਾ ਸੰਗਰੂਰ ਅਧੀਨ ਪੈਂਦੇ ਸਰਕਾਰੀ ਮਿਡਲ ਸਕੂਲ ਪਿੰਡ ਭੰਮਾਬੱਦੀ ਵਿਖੇ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਕਾਪੀਆਂ, ਕਿਤਾਬਾਂ ਅਤੇ ਸਟੇਸ਼ਨਰੀ ਦਾ ਹੋਰ ਸਮਾਨ ਵੰਡਿਆ ਗਿਆ। ਇਸ ਮੌਕੇ ਸਕੂਲ ਦੇ ਸਮੂਹ ਸਟਾਫ ਮੈਂਬਰਾਂ ਅਤੇ ਵਿਦਿਆਰਥੀਆਂ ਨੇ ਪ੍ਰੀਤੀ ਮਹੰਤ ਜੀ ਦਾ ਨਿੱਘਾ ਸਵਾਗਤ ਕਰਦਿਆਂ ਉਹਨਾਂ ਨੂੰ ਜਨਮ ਦਿਨ ਦੀ ਮੁਬਾਰਕਬਾਦ ਦਿੱਤੀ। ਇਸ ਦੌਰਾਨ ਪ੍ਰੀਤੀ ਮਹੰਤ ਜੀ ਨੇ ਵਿਦਿਆਰਥੀਆਂ ਨਾਲ ਰੂਬਰੂ ਹੁੰਦਿਆਂ ਉਹਨਾਂ ਨੂੰ ਮਨ ਲਗਾ ਕੇ ਪੜ੍ਹਾਈ ਕਰਨ, ਅਧਿਆਪਕਾਂ ਅਤੇ ਮਾਤਾ-ਪਿਤਾ ਦਾ ਆਗਿਆਕਾਰੀ ਬਣਨ ਅਤੇ ਇੱਕ ਚੰਗੀ ਸ਼ਖਸੀਅਤ ਬਣ ਕੇ ਸਮਾਜ ਵਿੱਚ ਵਿਚਰਦੇ ਹੋਏ ਆਉਣ ਵਾਲੇ ਸਮੇਂ 'ਚ ਲੋੜਵੰਦਾਂ ਦੀ ਮਦਦ ਕਰਨ ਲਈ ਨਾ ਕੇਵਲ ਪ੍ਰੇਰਿਤ ਕੀਤਾ ਗਿਆ, ਬਲਕਿ ਉਹਨਾਂ ਦੀ ਲੰਬੀ ਉਮਰ ਦੀ ਕਾਮਨਾ ਵੀ ਕੀਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰੀਤੀ ਮਹੰਤ ਜੀ ਨੇ ਸਾਰੇ ਦੇਸ਼ ਵਾਸੀਆਂ ਨੂੰ ਖਾਲਸਾ ਸਾਜਨਾ ਦਿਵਸ ਵਿਸਾਖੀ ਦੀਆਂ ਵਧਾਈਆਂ ਦਿੰਦੇ ਹੋਏ ਹੋਰ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਹੈਪੀ ਜੀ, ਅਸੀਂ ਅੱਜ ਆਏ ਹਾਂ ਭੰਮਾ ਬੱਦੀ ਨਗਰ ਵਿਖੇ, ਭੰਮਾ ਬੱਦੀ ਵਿਲੇਜ ਪਿੰਡ 'ਚ। ਇੱਥੇ ਮਿਡਲ ਸਕੂਲ ਹੈ ਆਪਣਾ ਭੰਮਾ ਬੱਦੀ ਦਾ। ਉੱਥੇ ਅਸੀਂ ਬੱਚਿਆਂ ਨੂੰ ਕਾਪੀਆਂ, ਕਿਤਾਬਾਂ, ਇਹ ਸਕੈਚ ਪੈਨ, ਸਾਰਾ ਕੁਝ ਆਪਣਾ ਸਟੇਸ਼ਨਰੀ ਦੇਣ ਵਾਸਤੇ ਬੱਚਿਆਂ ਨੂੰ ਆਏ ਹਾਂ, ਜੋ ਕਿ ਅਸੀਂ ਹਰ ਸਾਲ ਆਉਂਦੇ ਹਾਂ ਵਿਸਾਖੀ ਦੇ ਦਿਹਾੜੇ ਤੇ ਤੇਰਾਂ ਅਪ੍ਰੈਲ ਨੂੰ। ਤੇ ਅਸੀਂ ਉਸ ਦਿਨ ਗੁਰਦੁਆਰਾ ਸਾਹਿਬ 'ਚ ਵੀ ਮੱਥਾ ਟੇਕਦੇ ਹਾਂ, ਸ੍ਰੀ ਮਸਤੂਆਣਾ ਸਾਹਿਬ ਵੀ, ਤੇ ਇੱਥੇ ਨੰਨੇ ਮੁੰਨੇ ਬੱਚਿਆਂ ਨਾਲ ਵੀ ਸੈਲੀਬ੍ਰੇਟ ਕਰਦੇ ਹਾਂ ਔਰ ਇਹਨਾਂ ਦੀ ਇਹ ਕਾਪੀਆਂ ਕਿਤਾਬਾਂ ਦੇ ਕੇ, ਸਟੇਸ਼ਨਰੀ ਦੇ ਕੇ ਇਹਨਾਂ ਦੀ ਸਹਾਇਤਾ ਕਰਦੇ ਹਾਂ ਔਰ ਦਿਲੋਂ ਕਾਮਨਾ ਕਰਦੇ ਹਾਂ ਕਿ ਵੀ ਇਹ ਤਰੱਕੀਆਂ ਕਰਨ, ਬੁਲੰਦੀਆਂ ਨੂੰ ਛੂਹਣ, ਬੱਚੇ ਅੱਛੇ ਅੱਛੇ ਪੜ੍ਹ ਕੇ ਅੱਛੇ ਅੱਛੇ ਅਹੁਦਿਆਂ ਤੇ ਬਿਰਾਜਮਾਨ ਹੋਣ, ਜ਼ਿੰਦਗੀ 'ਚ ਅੱਛੇ ਅੱਛੇ ਮੁਕਾਮ ਹਾਸਲ ਕਰਨ ਔਰ ਜ਼ਿੰਦਗੀ 'ਚ ਅੱਛੇ ਇਨਸਾਨ ਬਣਨ। ਔਰ ਸਾਡੀ ਦਿਲੋਂ ਇਹ ਕਾਮਨਾ ਹੈ ਕਿ ਵੀ ਇਹ ਸਕੂਲ ਅ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਸਾਡੇ ਮੰਜੂ ਮੈਮ, ਸਾਡੀ ਸੋਨੀ ਮੈਮ, ਸਾਡੇ ਵੀਰਪਾਲ ਮੈਮ ਜੀ ਤੇ ਸਾਰਾ ਹੀ ਸਟਾਫ ਬਹੁਤ ਅੱਛੇ ਲੋਕ ਨੇ, ਬਹੁਤ ਅੱਛੀ ਸੇਵਾ ਇਹ ਨਿਭਾ ਰਹੇ ਨੇ। ਸੋ ਅੱਜ ਅਸੀਂ ਗਿਆਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਬੱਚਿਆਂ ਨੂੰ ਸਟੇਸ਼ਨਰੀ ਦੇਣ ਵਾਸਤੇ ਸਰ ਆਏ ਹਾਂ ਜੀ। ਜੀ, ਤੇਰਾਂ ਅਪ੍ਰੈਲ ਵਿਸਾਖੀ ਦਾ ਬੜਾ ਹੀ ਪਵਿੱਤਰ ਦਿਹਾੜਾ ਹੈ, ਸਾਡੇ ਗੁਰੂਆਂ ਪੀਰਾਂ ਦਾ ਦਿਨ ਹੈ ਔਰ ਇਸ ਦਿਨ ਰੱਬ ਦੀ ਅਪਾਰ ਕਿਰਪਾ ਨਾਲ ਮੇਰੇ ਲਈ ਤਾਂ ਤੇ ਮੇਰਾ ਜਨਮ ਹੋਇਆ ਸੀ ਤੇਰਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ, ਤੇ ਉਸ ਖੁਸ਼ੀ 'ਚ ਅਸੀਂ ਇਹਨਾਂ ਬੱਚਿਆਂ ਨਾਲ ਆ ਕੇ ਅਸੀਂ ਆਪਣਾ ਅ, ਵੱਡੇ ਜਨਮ ਦਿਨ ਸੈਲੀਬ੍ਰੇਟ ਕਰਦੇ ਹਾਂ ਹਰ ਸਾਲ। ਸੋ ਇਹਨਾਂ ਬੱਚਿਆਂ ਨੂੰ ਅਸੀਂ ਸਹਾਇਤਾ ਕਰਦੇ ਹਾਂ। ਅਸੀਂ ਤਾਂ ਕੌਣ ਹੈ ਕਰਨ ਵਾਲੇ, ਕਰੇ ਕਰਾਵੇ ਆਪੇ ਆਪ, ਮਾਲ ਅ, ਮਾਨਸ ਕੇ ਕਿਛੁ ਨਹੀਂ ਹਾਥ। ਇਹ ਸਭ ਦਾਤਾ ਡਾਢਾ ਮਾਲਕ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ, ਇਹ ਉਹੀ ਕਰਨ ਵਾਲੇ ਨੇ ਤੇ ਉਹਨਾਂ ਦੇ ਹੀ ਅ, ਰਹਿਮਤ ਦੇ ਨਾਲ ਆਪਾਂ ਚੱਲਦੇ ਹਾਂ। ਤੇ ਅਸੀਂ ਹਰ ਸਾਲ ਆਉਂਦੇ ਹਾਂ, ਸੋ ਅੱਜ ਵੀ ਅਸੀਂ ਤੇਰਾਂ ਗਿਆਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਬੱਚਿਆਂ ਨੂੰ ਸਟੇਸ਼ਨਰੀ ਵੰਡਣ ਵਾਸਤੇ ਆਏ ਹਾਂ ਤੇ ਉਸ ਦਿਨ ਮੇਰਾ ਜਨਮ ਦਿਨ ਹੁੰਦਾ ਤੇਰਾਂ ਅਪ੍ਰੈਲ ਨੂੰ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਮੀਡੀਆ ਦੇ, ਜਿੰਨੇ ਵੀ ਸਾਡੇ ਸੱਜਣ ਨੇ ਮੀਡੀਆ ਵਾਲੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਪੱਤਰਕਾਰ ਸਾਹਿਬਾਨਾਂ ਦਾ, ਸਾਰੀਆਂ ਹੀ ਜਥੇਬੰਦੀਆਂ ਦਾ, ਸਾਰੇ ਹੀ ਸੰਸਥਾਵਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਕਾਮਨਾ ਕਰਦੇ ਹਾਂ ਕਿ ਵਿਸਾਖੀ ਦਾ ਦਿਹਾੜਾ ਸਭ ਦੇ ਘਰਾਂ 'ਚ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ, ਸਭ ਲਈ ਖੁਸ਼ੀਆਂ ਭਰਿਆ ਇਹ ਵਿਸਾਖੀ ਦਾ ਦਿਹਾੜਾ ਆਵੇ ਔਰ ਸਭ ਦੀਆਂ ਮਨੋਕਾਮਨਾ ਪੂਰਨ ਹੋਣ। ਵਾਹਿਗੁਰੂ ਮੇਰੇ ਸੰਗਰੂਰ ਦੀ, ਮੇਰੇ ਸੰਗਰੂਰ ਡਿਸਟ੍ਰਿਕਟ ਦੀ, ਮੇਰੇ ਸੰਗਰੂਰ ਇਲਾਕੇ ਦੀ, ਮੇਰੇ ਪੰਜਾਬ ਦੀ, ਮੇਰੇ ਭਾਰਤ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਜੈ ਜਵਾਨ, ਜੈ ਕਿਸਾਨ।